ਭੰਬੀਰੀ, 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 taxi ਨੂੰ ਬਣਾਤਾ ਭੰਬੀਰੀ। ਪੰਜਾਬ ਦੇ ਮੋਹਾਲੀ ਦੀ ਇਸ ਮਸ਼ਹੂਰ ਮਾਰਕੀਟ ਦੇ ਵਿੱਚ ਭੰਬੀਰੀ ਵਾਂਗਣ ਘੁੰਮ ਰਹੀਆਂ ਸੀ ਟੈਕਸੀਆਂ। ਬਸ ਫੇਰ ਕੀ ਸੀ, ਇਸ ਤੇ ਪੈ ਗਈ ਪੁਲਿਸ ਦੀ ਨਜ਼ਰ। ਵੀਡੀਓ ਪੁਲਿਸ ਕੋਲ ਪਹੁੰਚ ਗਈ ਤੇ ਬਸ ਫੇਰ ਕੀ ਸੀ, ਗੱਡੀਆਂ ਦੇ ਨੰਬਰ ਪਛਾਣੇ ਗਏ ਤੇ ਇੱਕ ਗੱਡੀ ਦੇ ਚਾਲਕ ਨੂੰ ਤਾਂ ਗ੍ਰਿਫਤਾਰ ਵੀ ਕਰ ਲਿਆ ਗਿਆ। ਸੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਮੋਹਾਲੀ ਦੇ ਵਿੱਚ ਆ ਕੇ ਭੰਬੀਰੀਆਂ ਬਣਾ ਕੇ ਗੱਡੀਆਂ ਘੁਮਾਉਣ ਵਾਲਿਆਂ ਦੇ ਉੱਤੇ ਕੱਸ ਲਿਆ ਏ ਮੋਹਾਲੀ ਪੁਲਿਸ ਨੇ ਸ਼ਿਕੰਜਾ। ਸੋ ਪੁਲਿਸ ਨੇ ਕਿਵੇਂ ਕੀਤੀ ਹੈ ਗ੍ਰਿਫਤਾਰੀ, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਹੋ ਰਹੀਆਂ ਨੇ, ਤਾਂ ਉਸ ਸੰਬੰਧੀ ਅਸੀਂ ਜਿਹੜਾ ਹੈਗਾ ਡੇਂਜਰ ਡਰਾਈਵਿੰਗ ਦਾ ਇੱਕ FIR lodge ਕੀਤੀ ਗਈ ਹੈ 201 ਨੰਬਰ, ਜਿਹਦੇ ਵਿੱਚ 281, 292 BNS ਅਤੇ 184, 199 ਮੋਟਰ ਵਹੀਕਲ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਦੋਨੋਂ ਨਾਮਾਲੂਮ ਗੱਡੀਆਂ ਦੇ ਖਿਲਾਫ ਕੀਤਾ ਗਿਆ, ਜਿਹਦੇ ਵਿੱਚੋਂ ਸਾਡੇ ਵੱਲੋਂ, ਸਾਡੀ ਮਟੌਰ ਪੁਲਿਸ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਉਹਨਾਂ ਦੇ ਜਿਹੜੇ ਨੰਬਰ ਟਰੇਸ ਕਰਕੇ ਕਾਰਾਂ ਦੇ, ਉਹਨਾਂ ਦੇ ਵਿੱਚ ਇੱਕ ਐਕਸੈਂਟ ਗੱਡੀ ਸੀਗੀ ਜਿਹੜੀ, ਉਹਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕੀਤਾ। ਉਹਦੇ ਜਿਹੜਾ ਦੋਸ਼ੀ ਹੈ ਜਗਜੀਤ ਸਿੰਘ, ਉਹਨੂੰ ਅਰੈਸਟ ਵੀ ਕਰ ਲਿਆ ਮੁਕੱਦਮੇ ਦੇ ਵਿੱਚ। ਇਸੇ ਤਰੀਕੇ ਦੇ ਨਾਲ ਜਿਹੜੀ ਦੂਸਰੀ ਇੱਕ ਵਰਨਾ ਕਾਰ ਸੀਗੀ, ਉਹਦਾ ਵੀ ਅਸੀਂ ਨੰਬਰ ਟਰੇਸ ਕਰ ਲਿਆ ਤੇ ਉਹਨੂੰ ਵੀ ਜਲਦੀ ਅਸੀਂ ਜਿਹੜਾ ਹੈਗਾ ਰਾਉਂਡ ਅਪ ਤੇ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ। ਇਹ ਸੀਗੀ ਡਰਿਫਟਿੰਗ ਵਾਲਾ ਮਸਲਾ।
ਇਹ ਥੋੜਾ ਬਰੀਫ ਕਰ ਦਿਓ, ਕਿਉਂਕਿ ਲਗਾਤਾਰ 3B2 market ਦੇ ਵਿੱਚ ਜਿਹੜਾ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਲਗਾਤਾਰ ਪੁਲਿਸ ਵੱਲੋਂ ਉੱਥੇ।
ਮੈਂ ਕਹੂੰਗਾ ਜੀ ਤੁਸੀਂ ਹੁਣ 3B2 market ਇੱਕ ਵਾਰ ਵਿਜ਼ਿਟ ਕਰਕੇ ਦੇਖੋ ਤੇ ਫਿਰ ਤੁਸੀਂ ਮੈਨੂੰ ਖੁਦ ਹੀ ਦੱਸਿਓ। ਅਸੀਂ ਜਿਹੜਾ ਹੈਗਾ ਉੱਥੇ ਸਾਡਾ ਵੈਸੇ ਵੀ ਰੈਂਡਮ ਨਾਕਾਬੰਦੀ ਸਾਡੀ ਚੱਲਦੀ ਸੀਗੀ, ਹੁਣ ਅਸੀਂ ਕੁਝ ਦਿਨਾਂ ਤੋਂ ਉੱਥੇ ਇੱਕ ਪੱਕੀ ਨਾਕਾਬੰਦੀ ਕਰਤੀ ਹੈ। ਸ਼ਾਮ ਨੂੰ ਸਾਡੇ ਪੱਕਾ ਨਾਕਾਬੰਦੀ ਹੁੰਦੀ ਹੈ ਉੱਥੇ। ਅਸੀਂ ਐਂਟਰੀ ਤੇ ਐਗਜ਼ਿਟ ਪੁਆਇੰਟ ਦੋ ਬਣਾ ਦਿੱਤੇ ਨੇ, ਜਿਹਦੇ ਵਿੱਚੋਂ ਇੱਕ ਸਾਈਡ ਤੋਂ ਐਂਟਰ ਹੋਊਗਾ ਤੇ ਦੂਸਰੇ ਸਾਈਡ ਤੋਂ ਐਗਜ਼ਿਟ, ਤੇ ਦੋਨੋਂ ਸਾਈਡ ਤੇ ਸਾਡੇ ਜਿਹੜੇ ਪੁਲਿਸ ਪਰਸੋਨਲ ਡਿਪਲੋਏ ਹੁੰਦੇ ਨੇ ਤੇ ਉਹ ਸਾਰੀ ਚੈਕਿੰਗ ਕਰਕੇ ਜਿਹੜਾ ਹੈਗਾ ਰੂਟੀਨ 'ਚ ਇਹ ਚੱਲ ਰਿਹਾ ਹੈ। ਤੇ ਇਹ ਵਿਦਇਨ ਮਤਲਬ ਸਾਨੂੰ ਇਸ ਕੰਮ ਨੂੰ ਕੀਤਿਆਂ ਨੂੰ ਹਜੇ 5-6 ਦਿਨ ਹੋਏ ਨੇ ਤੇ ਉਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੂੰਗਾ ਜਿਹਦੇ ਵਿੱਚ ਅਸੀਂ ਮੋਰ ਦੈਨ 20 ਵਹੀਕਲ ਇੰਪਾਊਂਡ ਕਰ ਚੁੱਕੇ ਹਾਂ ਐਂਡ ਮੋਰ ਦੈਨ 50 ਚਲਾਨਿੰਗ ਜਿਹੜੀ ਹੈਗੀ ਹੈ ਸਿਰਫ 3B2 market ਦੇ ਵਿੱਚ ਹੀ ਇਹ ਹੋ ਚੁੱਕੀ ਹੈ। ਤੇ ਜੇ ਹੁਣ ਤੁਸੀਂ ਵਿਜ਼ਿਟ ਕਰਕੇ ਦੇਖੋ, ਤੁਸੀਂ ਡਿਫਰੈਂਸ ਤੁਹਾਨੂੰ ਪਤਾ ਲੱਗੇਗਾ। ਤਾਂ ਵੈਸੇ ਵੀ ਇਹ ਜਿਹੜੇ ਹੈਗੇ ਨੇ ਆਮ ਪਬਲਿਕ ਜਨਤਾ ਆਉਂਦੀ ਹੈ, ਉਹਨਾਂ ਦਾ ਆਪਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਜਦੋਂ ਅਸੀਂ ਕਿਸੇ ਪਬਲਿਕ ਪਲੇਸ ਤੇ ਜਾ ਰਹੇ ਹਾਂ ਤਾਂ ਅਸੀਂ ਉੱਥੇ ਕਿਸ ਤਰੀਕੇ ਦੇ ਨਾਲ ਬਿਹੇਵ ਕਰਨਾ ਹੈ। ਉੱਥੇ ਕੋਈ ਜਿਹੜੀ ਹੈਗੀ ਹੈ ਕਾਰ ਦੇ ਵਿੱਚ ਡਰਿੰਕਿੰਗ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਉੱਥੇ ਕੋਈ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਫੈਮਲੀਜ਼ ਆਉਂਦੀਆਂ ਨੇ, ਪਰਿਵਾਰ ਆਉਂਦੇ ਨੇ, ਤਾਂ ਉਸ ਅਕੋਰਡਿੰਗਲੀ ਅਸੀਂ ਬਿਹੇਵ ਕਰੀਏ। ਜੇ ਹੁਣ ਸਾਡੇ ਵੱਲੋਂ ਹੁਣ ਜਦੋਂ ਨਹੀਂ ਇਹ ਚੀਜ਼ਾਂ ਹਟੀਆਂ ਤਾਂ ਅਸੀਂ ਸਖਤੀ ਦਾ ਰੁਖ ਅਪਣਾਇਆ ਤੇ ਅਸੀਂ ਪ੍ਰੋਪਰ ਉੱਥੇ ਨਾਕਾਬੰਦੀ ਕਰ ਦਿੱਤੀ ਗਈ ਹੈ। ਤੇ ਜੇ ਅੱਗੇ ਤੋਂ ਜਿਵੇਂ ਵੀ ਕੋਈ ਇਸ ਤਰੀਕੇ ਨਾਲ ਉੱਥੇ ਕੋਈ ਹੁੜਦੰਗਬਾਜ਼ ਜਾਂ ਉੱਥੇ ਮਿਲੂਗਾ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਜੀ।
ਸਰ, ਇਹ ਠੇਕੇਦਾਰ
ਕਿਹੜਾ ਜੀ? ਜਿਹੜਾ ਆਪਣਾ ਜਗਜੀਤ ਸਿੰਘ ਹੈ ਜੀ, ਇਹ ਚਮਕੌਰ ਸਾਹਿਬ ਦਾ ਰਹਿਣ ਵਾਲਾ ਜੀ। ਹਾਂਜੀ, ਆਊਟਸਾਈਡ ਤੋਂ ਸੀਗਾ ਜੀ।
ਮਤਲਬ ਇਹ ਇੱਥੇ ਵੈਸੇ ਹੀ ਆਉਂਦੇ ਸੀ ਮਾਰਕੀਟ ਤੇ ਜਾਂ ਉੱਧਰ ਹੀ ਆਇਆ ਸੀ ਜਾਂ?
ਚੰਡੀਗੜ੍ਹ ਦੇਖੋ ਜੀ, ਘੁੰਮਣ ਫਿਰਨ ਲੋਕ ਆਉਂਦੇ ਨੇ, ਮੋਹਾਲੀ ਦੇ ਵਿੱਚ ਆ ਕੇ ਕੋਈ ਕਿਸੇ ਕੰਮ ਤੇ ਆਉਂਦਾ ਹੈ। ਜਿਹੜੀ ਇਹ ਪਾਰਟਿਕੂਲਰ ਗੱਡੀ ਹੈ, this is taxi, ਇਹ ਟੈਕਸੀ ਡਰਾਈਵਰ ਹੈਗਾ ਤੇ ਇਹ ਟੈਕਸੀ ਸੀਗੀ ਜਿਹਦੇ ਨਾਲ ਇਹ ਸਟੰਟ ਕੀਤੇ ਗਏ ਨੇ। ਪਰ ਇਸ ਤੋਂ ਇਲਾਵਾ ਵੀ ਬੰਦੇ ਜਿਹੜੇ ਆਉਂਦੇ ਨੇ ਉਰੇ, ਜਦੋਂ ਅਸੀਂ ਹੁਣ ਰੀਸੈਂਟਲੀ ਗੱਡੀਆਂ ਇੰਪਾਊਂਡ ਕੀਤੀਆਂ ਨੇ, ਕਈ ਹਿਮਾਚਲ ਦੀਆਂ ਗੱਡੀਆਂ ਨੇ, ਕੋਈ ਹਰਿਆਣੇ ਤੋਂ ਵੀ ਹੈਗੀਆਂ ਨੇ, ਰਾਜਸਥਾਨ ਦੀ ਵੀ ਹੈਗੀ ਹੈ। ਤਾਂ ਇਸ ਤਰੀਕੇ ਨਾਲ ਨਾ ਮੋਹਾਲੀ ਚੰਡੀਗੜ੍ਹ ਜਿਸ ਤਰ੍ਹਾਂ ਹੈਗਾ, ਇੱਕ ਆਬਵੀਅਸਲੀ ਚੰਡੀਗੜ੍ਹ ਆਪਣਾ ਕੈਪੀਟਲ ਵੀ ਹੈਗੀ ਹੈ ਪੰਜਾਬ ਦੀ ਤੇ ਹਰਿਆਣੇ ਦੀ, ਤੇ ਉਸ ਬੇਸਿਸ ਦੇ ਉੱਤੇ ਉਰੇ ਵੱਖੋ ਵੱਖਰਾ ਕਰਾਊਡ ਆਉਂਦਾ ਤੇ ਮੋਹਾਲੀ ਕਿਉਂਕਿ ਟਰਾਈ ਸਿਟੀ ਦਾ ਪਾਰਟ ਆ ਜਾਂਦਾ ਹੈ, ਤਾਂ ਇੱਥੇ ਹਰ ਪਾਸੇ ਜਿਹੜਾ ਹੈਗਾ ਲੋਕ ਆਉਂਦੇ ਨੇ। ਦੇਖੋ ਜੀ, ਜਿੱਥੇ ਮਾਰਕੀਟ ਏਰੀਆ ਹੈਗਾ, ਹੁਣ ਬਾਹਲੀਆਂ ਤਾਂ ਸਿਟੀਜ਼ ਹੈ ਨਹੀਂ ਜਿਹੜੀਆਂ ਤੁਸੀਂ ਕਹੋ ਕਿ ਬੜੀਆਂ ਉਹ ਨੇ, ਤਕਰੀਬਨ ਜਿਹੜੀਆਂ ਜਿੱਥੇ ਚਹਿਲ ਪਹਿਲ ਰਹਿੰਦੀ ਹੈ, ਉਹ ਜਿਵੇਂ ਤੁਸੀਂ ਥੋੜਾ ਜਿਹਾ ਰੂਰਲ ਬੈਲਟ 'ਚ ਜਾਓਗੇ ਤਾਂ ਦੇਖੋਗੇ ਮੰਡੀਆਂ ਨੇ, ਉਹ ਸ਼ਾਮ ਨੂੰ ਬੰਦ ਹੋ ਜਾਂਦਾ ਹੈ ਤੇ ਜਿਹੜੀ ਇੱਕ ਕਹਿ ਲਓ ਕਾਸਮੋਪੋਲੀਟਨ ਲਾਈਫ ਨੂੰ ਦੇਖਣ ਦੇ ਲੋਕ ਚੰਡੀਗੜ੍ਹ ਮੋਹਾਲੀ ਸਾਈਡ ਆਉਂਦੇ ਨੇ। ਸੋ ਉਹ ਨੈਚੁਰਲ ਜਿਹੀ ਗੱਲ ਹੈ, ਉਰੇ ਕਰਾਊਡ ਯੂਥ ਵੀ ਹੈਗਾ ਜੀ, ਕਾਲਜਸ ਵੀ ਹੈਗੇ ਨੇ, ਜਨਤਾ ਪੜ੍ਹਦੀ ਵੀ ਹੈ ਉਰੇ ਆ ਕੇ, ਠੀਕ ਹੈ, ਤੇ ਉਸ ਤਰੀਕੇ ਦੇ ਨਾਲ ਹੀ ਸਾਰਾ ਜਿਹੜਾ ਹੈਗਾ ਚੀਜ਼ਾਂ ਨਾਲੋਂ ਨਾਲ ਹੀ ਚੱਲਦੀਆਂ ਨੇ ਜੀ।